ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
DainikSavera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਚੈਕਿੰਗ ਅਭਿਆਨ ਹੈ ਵੱਖ-ਵੱਖ ਜਨਤਕ ਥਾਵਾਂ ਉੱਤੇ ਚਲਾਏ ਜਾ ਰਹੇ ਨੇ, ਉਸੇ ਦੇ ਮੱਦੇਨਜ਼ਰ ਪਠਾਨਕੋਟ ਦੇ ਵਿੱਚ ਵੀ ਪੁਲਿਸ ਪੂਰੀ ਤਰੀਕੇ ਦੇ ਨਾਲ ਪੱਬਾ ਭਾਰ ਹੈ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੇ ਕੈਂਟ ਸਟੇਸ਼ਨ ਦੇ ਉੱਤੇ ਅੱਜ ਐਸਪੀ ਜੀਆਰਪੀ ਪਹੁੰਚੇ ਨੇ ਗੁਰਿੰਦਰ ਸਿੰਘ ਹੋਰੀ, ਜਿਨ੍ਹਾਂ ਵੱਲੋਂ ਆਪਣੇ ਪੁਲਿਸ ਅਮਲੇ ਦੇ ਨਾਲ ਜਿਹੜਾ ਚੈਕਿੰਗ ਅਭਿਆਨ ਚਲਾਇਆ ਗਿਆ। ਉੱਥੇ ਆਪਣੀ ਪੂਰੀ ਟੀਮ ਨੂੰ ਵੀ ਇਸ ਬਾਰੇ ਜਿਹੜਾ ਪੰਦਰਾਂ ਅਗਸਤ ਨੂੰ ਲੈ ਕੇ ਬਰੀਫ ਕੀਤਾ ਗਿਆ ਤਾਂ ਕਿ ਆਪਣੀ ਜਿਹੜੀ ਡਿਊਟੀ ਹੈ ਮੁਸਤੈਦੀ ਦੇ ਨਾਲ ਕੀਤੀ ਜਾਵੇ। ਉੱਥੇ ਹੀ ਉਹਨਾਂ ਸਾਫ਼ ਤੌਰ ਤੇ ਕਿਹਾ, ਇਸ ਚੈਕਿੰਗ ਅਭਿਆਨ ਚਲਾਉਣ ਦਾ ਮਤਲਬ ਇਹ ਹੈ ਕਿ ਕੋਈ ਵੀ ਅਣਸੁਖਾਵੀਂ ਘਟਨਾ ਆਉਣ ਵਾਲੇ ਸਮੇਂ 'ਚ ਨਾ ਘਟੇ, ਜਿਸ ਨੂੰ ਲੈ ਕੇ ਲਗਾਤਾਰ ਜਿਹੜੇ ਚੈਕਿੰਗ ਅਭਿਆਨ ਚਲਾਏ ਜਾ ਰਹੇ ਨੇ, ਚੱਪੇ ਚੱਪੇ ਤੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਫੋਰਸ ਜਿਹੜੀ ਹੈ ਪੂਰੇ ਸਟੇਸ਼ਨ ਦੇ ਉੱਤੇ ਤੈਨਾਤ ਹੈ। ਇਸ ਤੋਂ ਇਲਾਵਾ ਟ੍ਰੇਨਾਂ ਦੇ ਵਿੱਚ ਵੀ ਜਿਹੜੀ ਯਾਤਰੀਆਂ ਦੀ ਜਿਹੜੇ ਸਮਾਨ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਯਾਤਰੀਆਂ ਨੂੰ ਵੀ ਖਾਸ ਤੌਰ ਤੇ ਖਾਸ ਅਪੀਲ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਦੇਖਦੇ ਰਹੋ DainikSavera ਟੀਵੀ, ਮੈਨੂੰ ਦਿਓ ਇਜਾਜ਼ਤ। ਤੀਸਰਾ ਸਟੇਸ਼ਨ ਤੇ ਚੈਕਿੰਗ ਅਭਿਆਨ ਚਲਾਇਆ ਗਿਆ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਰੇਲਵੇ ਸਾਹਿਬ ਸਾਹਿਬ ਦੀਆਂ ਹਦਾਇਤਾਂ 'ਤੇ ਅਸੀਂ ਸਪੈਸ਼ਲ ਚੈਕਿੰਗ ਅਭਿਆਨ ਚਲਾਇਆ ਪਠਾਨਕੋਟ ਸਟੇਸ਼ਨ 'ਤੇ। ਪੰਦਰਾਂ ਅਗਸਤ ਦੇ ਤਿਉਹਾਰ ਇੱਕ ਅੱਠ ਦਿਨ ਰਹਿ ਗਏ ਨੇ, ਉਸ ਸੰਬੰਧੀ ਇਹ ਬਹੁਤ ਸੈਂਸਟਿਵ ਜ਼ਿਲ੍ਹਾ ਆ, ਪਠਾਨਕੋਟ ਬਾਰਡਰ ਲੱਗਦਾ ਪਾਕਿਸਤਾਨ ਦਾ, ਇਸ ਕਰਕੇ ਅਸੀਂ ਇਹਦੇ ਚੱਪੇ ਚੱਪੇ ਤਲਾਸ਼ੀ ਕਰ ਰਹੇ ਹਾਂ, ਸਿਟੀ ਦੀ, ਸਟੇਸ਼ਨ ਦੀ, ਕੈਂਟ ਸਟੇਸ਼ਨ ਦੀ, ਅਤੇ ਆਪਣੇ ਮੁਲਾਜ਼ਮਾਂ ਨੂੰ ਗਾਈਡਲਾਈਨ ਦਿੱਤੀਆਂ, ਉਹਨਾਂ ਨੂੰ ਬਰੀਫ ਕੀਤਾ, ਐਸਕੋਰਟ ਡਿਊਟੀ, ਟਰੈਕ ਡਿਊਟੀ ਅਤੇ ਪਲੇਟਫਾਰਮ ਡਿਊਟੀ ਕਿਸ ਤਰੀਕੇ ਨਾਲ ਅਲਰਟ ਹੋ ਕੇ ਕਰਨੀ ਆ। ਮੇਨ ਗੇਟ 'ਤੇ ਅਸੀਂ ਸਾਲਟ ਵਾਲੇ ਮੁਲਾਜ਼ਮ ਲਾਏ ਨੇ, ਉਹਨਾਂ ਕੋਲ ਐਸ ਐਲ ਆਰ ਵੀ ਆ, ਸਾਲਟ ਵੀ ਆ। ਅਤੇ ਅਸੀਂ ਸਾਡੀ ਗੱਡੀ ਕਿਊ ਆਰ ਟੀ ਜ਼ਿਲ੍ਹੇ ਤੋਂ ਆਉਂਦੀ ਆ ਹ- ਹਰ ਰੋਜ਼ ਸ਼ਾਮ ਦੇ ਟਾਈਮ, ਪੀ ਸੀ ਆਰ ਵੀ ਜ਼ਿਲ੍ਹੇ ਤੋਂ, ਆਪਣੇ ਪਠਾਨਕੋਟ ਜ਼ਿਲ੍ਹੇ ਦੀ ਪੁਲਿਸ ਤੋਂ ਆਉਂਦੇ ਨੇ ਅਤੇ ਸਾਡੀ ਪੁਲਿਸ ਵੀ ਅਲਰਟ ਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਵਾ- ਵਾਪਰੇ।
ਜਨਤਾ ਨੂੰ ਕੀ ਅਪੀਲ ਹੈ ਤੁਹਾਡੀ?
ਜਨਤਾ ਨੂੰ ਅਪੀਲ ਆ ਵੀ ਜੇਕਰ ਉਹ ਜਾਂਦੇ ਨੇ ਸਟੇਸ਼ਨ ਰਾਹੀਂ ਸਫ਼ਰ ਕਰਦੇ ਨੇ ਰੇਲ ਰਾਹੀਂ, ਤਾਂ ਅਲਰਟ ਹੋ ਕੇ ਸਫ਼ਰ ਕਰਨ ਤਾਂ ਕਿ ਉਹਨਾਂ ਦੇ ਕੋਈ ਗਹਿਣੇ ਵਗੈਰਾ ਜਾਂ ਕੋਈ ਮੋਬਾਇਲ ਨਾ ਚੋਰੀ ਹੋ ਜਾਏ। ਕਈ ਕੇਸਾਂ 'ਚ ਪਿੱਛੇ ਲੁਧਿਆਣੇ ਜ਼ਿਲ੍ਹੇ ਸਟੇਸ਼ਨ ਦੇ ਉੱਪਰ ਇੱਕ ਬੱਚੀ ਨੂੰ ਵੀ ਲੈ ਗਏ ਨੇ, ਬਾਰਾਂ ਸਾਲ ਦੀ ਕੁੜੀ ਨੂੰ, ਬਾਰਾਂ ਸਾਲ ਦੀ ਕੁੜੀ ਛੇ ਸਾਲ ਦੀ ਕੁੜੀ ਨੂੰ ਅਗਵਾ ਕਰਕੇ ਲੈ ਗਈ, ਅਜੇ ਤੱਕ ਕੋਈ ਪਤਾ ਨਹੀਂ ਲੱਗਾ। ਇਸ ਕਰਕੇ ਬੱਚਿਆਂ 'ਤੇ ਵੀ ਨਗਰ ਨਜ਼ਰ ਰੱਖਣ। ਉਹ ਸਾਰੀ ਵੀਡੀਓ ਮੈਂ ਦੇਖੀ, ਉਹਦਾ ਮਾਂ ਪਿਓ ਆਪਣੇ ਮਸਤ ਆ ਕੰਮ 'ਚ, ਅਤੇ ਨਿੱਕੀ ਜਿਹੀ ਕੁੜੀ ਕਿਸੇ ਹੋਰ ਕੁੜੀ ਨਾਲ ਖੇਡਦੀ ਆ, ਉਹਨੂੰ ਟ੍ਰੇਨ 'ਤੇ ਬਿਠਾ ਕੇ ਲੈ ਜਾਂਦੇ ਆ। ਇਸ ਕਰਕੇ
ਸਰ, ਮੁਲਾਜ਼ਮਾਂ ਦੀ ਅੱਛਾ ਮੁਲਾਜ਼ਮਾਂ ਦੀ ਸਰ ਕੋਈ ਡਿਊਟੀ ਵਧਾਈ ਗਈ ਜਾਂ ਕੁਛ?
ਇਸ ਕ ਨਹੀਂ, ਮੁਲਾਜ਼ਮ ਅਲਰਟ ਹੋ ਕੇ ਡਿਊਟੀ ਕਰਨ ਲਈ ਕਿਹਾ ਨਾ, ਸ਼ਿਫਟਾਂ ਬਣੀਆਂ ਹੋਈਆਂ, ਕੋਈ ਹਜੇ ਵਧਾਈ ਨਹੀਂ ਗੀ, ਪਹਿਲੇ ਵਾਲੇ ਤਰੀਕੇ ਨਾਲ।